ਕਾਹਦੀ ਹੋ ਰਹੀ ਆ ਕੋਈ ਮੇਰੇ ਸਾਹਮਣੇ ਨਹੀਂ ਸੁਣਦੀ ਆ ਬੰਦੇ ਦੇ ਰੱਖਦਾ ਆ ਆਪਾਂ ਖੋਲਾ ਕੁਝ ਨਹੀਂ ਡਬਲ ਟੇਬਲ ਟੌਪ ਹੋਦੀ ਨਾ ਹੁੰਦਾ ਮੇਰੇ ਕੀ ਮਸਲੇ ਹੋਣਗੇ ਮਿੱਕ ਮੜੇ ਅੱਜ ਮਾਂ ਕੋ ਸਾਹਮਣੇ ਆਪਣਾ ਪ੍ਰਮਾਣਿਕ ਜੀ ਤਬੀ ਜੀ ਅੱਜ ਇਹ ਕਦੋਂ ਆਂਦੇ ਨੇ ਮਾਪੁਰਖਣੇ ਆ 16 ਘਰ ਆਉਂਦੇ ਇੱਕ ਵੀ ਪੈਸੇ ਘਰਨੇ ਜਿਮੀ ਕਹਿੰਦੇ ਆ ਇਹਨਾਂ ਆਇਆ ਹਾ ਤੁ ਕੀ ਆ ਇੱਕ ਮੀਡੀਅਮ ਬਣਾਉਂਦੇ ਆ ਇੱਕ ਰੁਪਈਆ ਪਿੱਛੇ ਭੰਡੀਆਂ ਬੈਂਕ ਦੇ ਕਰੇ ਚੱਲ ਬਣਾਉਂਦੇ ਆ ਇਹ ਪੈਸੇ ਸਰਕਾਰਾਂ ਦੇ ਕਿਹ ਕਿੱਥੇ ਕਾੜੀ ਬਹੁਤ ਪੈਸਾ ਤੇਰੇ ਦੁਕਾਨ ਲਿਆ ਕਰਨਾ ਠੀਕ ਆ ਸਰਕਾਰ ਦੇ ਫਿਰ ਬਣਾਈ ਜਾ ਉਹਨਾਂ ਫਿਰ ਖਲੋ ਕੇ ਆਉਣਾ ਬਣਾਉਣੀ ਥੱਕੇ ਮਾਰੀ ਜੋ ਉਹ ਗੱਲ ਕਰਦੇ ਆ ਕੋਈ ਦੋੜ ਆਂਦੀ ਐ ਸਾਾਨੂੰ ਪਤਾ ਪਰ ਬਗੈਰ ਪੈਸੇ ਦਿੱਤਿਆਂ ਤੋ ਕਿਵੇਂ ਬਾਪਾ ਖੋਲ ਗਏ ਇਹ ਬਾਜਪਿਆ ਤੁਹਾਨੂੰ ਪੈਸੇ ਦਿੰਦੇ ਕੋਈ ਨਹੀਂ ਲੈਂਦੇ ਫਿਰ ਨਹੀਂ ਦਿੰਦਾ ਨਹੀਂ ਸੱਤੀ ਲੈਣਾ ਜੂ ਇੱਕ ਗੱਲ ਕਰੋ ਦਿੰਦੇ ਨਹੀਂ ਕਿ ਪੂਰੇ ਨਹੀਂ ਦਿੰਦੇ ਨਹੀਂ ਪੂਰੇ ਨਹੀਂ ਦਿੰਦੇ ਦੋ ਗੱਲਾਂ ਨਾ ਪੈਸਾ ਪੂਰਾ ਮੈਂ ਨਹੀਂ ਹਰ ਵਾਰੀ ਦੋ ਦੱਲਾ ਨਾ ਆਇਆ ਇਹ ਪੂਰੇ ਨਹੀਂ ਦਿੰਦੇ 36 ਲੱਖ ਰੁਪਏ ਨੇ ਐਸਪੀ ਸਾਹਿਬ ਨਹੀਂ ਹੁੰਦਾ ਤੇਰੀ ਗੱਲ ਹੈ ਉਹ ਤੁਸੀਂ ਉਹਨਾਂ ਨਾਲ ਟੇਬਲ ਟॉक ਕਰੋ ਮਹਾਨ ਨਹੀਂ ਦਿੰਦੇ ਉਹਨਾਂ ਨਾਲ ਗੱਲ ਕਰੋ ਸੀ ਸਾਹਿਬ ਗੱਲ ਕਰੋ ਅਨੇਕਾਂ ਬੰਦੇ ਟੇਬਲ ਟॉक ਇੱਕ ਮਿੰਟ ਸਭ ਇੱਕੇ ਨਾਲ ਗੱਲ ਕਰੋ ਕੋਈ ਮੜੇ ਪਿਛੇ ਹੜ ਜੋ ਆਪਣੇ ਬੰਦੇ ਆਪਣੇ ਬੰਦੇ ਮੜੇ ਪਿਛੇ ਨਹੀਂ ਕੋਈ ਖੋਲ ਜੋ ਖੋਲ ਹਵਾਦੋ ਤਰੀਕੇ ਨਾਲ ਉਹਦੇ ਪੈਸੇ ਦੇ ਉੱਤੇ ਕਿਸ ਗੁਰਦਾਰਾਡੇ ਦੇ ਕੇ ਠੱਕੇ ਨਾਲ ਜਮੀਲ ਵਾਲੀ ਕਈ ਮੁਸ਼ਕਲਾਂ ਆ ਆਰਾਮ ਵਾਲੀਆਂ ਮੁਸ਼ਕਲਾਂ ਆ ਦੇ ਵਿੱਚ ਇਹਦੇ ਜੋ ਬੋਰ ਕਨੈਕਸ਼ਨ ਨਹੀਂ ਮੇਰੀ ਇੱਥੋਂ ਬੋਟੋ ਨਹੀਂ ਗਈ ਉਹ ਬਾਰੇ ਕੀਤੀ ਐਸੇ ਤਾਂ ਗਾ ਬੜੀ ਆਉਂਦੇ ਠੱਕੇ ਗੱਲ ਕਰਦੇ ਨੇ ਤੁਹਾਡੇ ਬੰਦੇ ਤਾਂ ਗੁਰਦਾਰਾ ਗੁਰਦਾਰਾ ਟੈਰਿਆ ਘਰ ਘਰ ਰੋਜ਼ ਤੁਸੀਂ ਸਾਡੇ ਕੋਲ ਆਉਂਦੇ ਗਿਰਪਾ ਪਾਣੇ